ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ ਹਾਏ
ਹਾਏ ਹਾਏ ਹਾਏ ਹਾਏ ਹਾਏ।
ਭਗਵੰਤ ਮਰ ਗਿਆ ਹਾਏ
ਹਾਏ ਹਾਏ ਹਾਏ ਹਾਏ। ਬੇੜਾ ਹੀ ਗਰਕ, ਬੇੜਾ ਹੀ ਗਰਕ। ਉੱਥੇ ਬਹੋ। ਰਾਖੀ ਆਪ ਕਰੋ।
ਕਰੋ ਤਿਆਰੀ।
ਕੀ ਹੋ ਕੇ ਦੁਨੀਆ ਸਾਰੀ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਲਗਾ ਕੇ ਵੇਖਾਂਗੇ। ਚਲੋ। ਹੇਰਾ ਫੇਰੀ 420। ਧੌਣ ਤੇ ਗੋਡਾ ਰੱਖ ਦਿਆਂਗੇ। ਆਪਣੀ ਰਾਖੀ ਆਪ ਕਰੋ।
ਟ੍ਰੇਨ
ਆਹ ਰੇਲ ਰੋਕ ਦਿੱਤੀ ਗਈ ਹੈ ਜੀ, ਚਲਦੀ ਟ੍ਰੇਨ ਰੋਕੀ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ ਹਾਏ
ਹਾਏ ਹਾਏ ਹਾਏ ਹਾਏ ਹਾਏ।
ਭਗਵੰਤ ਮਰ ਗਿਆ ਹਾਏ
ਹਾਏ ਹਾਏ ਹਾਏ ਹਾਏ। ਬੇੜਾ ਹੀ ਗਰਕ, ਬੇੜਾ ਹੀ ਗਰਕ। ਉੱਥੇ ਬਹੋ। ਰਾਖੀ ਆਪ ਕਰੋ।
ਕਰੋ ਤਿਆਰੀ।
ਕੀ ਹੋ ਕੇ ਦੁਨੀਆ ਸਾਰੀ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਲਗਾ ਕੇ ਵੇਖਾਂਗੇ। ਚਲੋ। ਹੇਰਾ ਫੇਰੀ 420। ਧੌਣ ਤੇ ਗੋਡਾ ਰੱਖ ਦਿਆਂਗੇ। ਆਪਣੀ ਰਾਖੀ ਆਪ ਕਰੋ।
ਆਹ ਰੇਲ ਰੋਕ ਦਿੱਤੀ ਗਈ ਹੈ ਜੀ, ਚਲਦੀ ਟ੍ਰੇਨ ਰੋਕੀ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ! ਸੰਘਰਸ਼ੀ ਯੋਧੇ ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ! ਸੰਘਰਸ਼ੀ ਯੋਧੇ ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੱਬ ਕੇ ਪਿੱਟੋ ਹਾਏ
ਹਾਏ ਹਾਏ ਹਾਏ ਹਾਏ ਹਾਏ!
ਭਗਵੰਤ ਮਰ ਗਿਆ ਹਾਏ!
ਹਾਏ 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 ਹਾਏ! ਬੇੜਾ ਹੀ ਗਰਕ, ਬੇੜਾ ਹੀ ਗਰਕ! ਉੱਥੇ ਬਹੋ। ਰਾਖੀ ਆਪ ਕਰੋ,
ਕਰੋ ਤਿਆਰੀ,
ਕੀ ਹੋ ਕੇ ਦੁਨੀਆ ਸਾਰੀ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਲਗਾ ਕੇ ਵੇਖਾਂਗੇ। ਚਲੋ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420, ਧੌਣ ਤੇ ਗੋਡਾ ਰੱਖ ਦਿਆਂਗੇ। ਆਪਣੀ ਰਾਖੀ ਆਪ ਕਰੋ।
ਟ੍ਰੇਨ
ਆਹ ਰੇਲ ਰੋਕ ਦਿੱਤੀ ਗਈ ਹੈ ਜੀ, ਚਲਦੀ ਟ੍ਰੇਨ ਰੋਕੀ।